ਪੰਜਾਬੀ ਗਾਇਕ Prem Dhillon ਤੇ ਮੰਡਰਾ ਰਿਹਾ ਹੈ ਖਤਰਾ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਇਸ ਸਮੇਂ ਕਸੂਤਾ ਫਸ ਗਿਆ ਹੈ ਪੰਜਾਬੀ ਸਿੰਗਰ Prem Dhillon। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਇਸ ਸਮੇਂ ਪੁਲਿਸ ਦੇ ਕੋਲੋਂ, ਪ੍ਰਸ਼ਾਸਨ ਦੇ ਕੋਲੋਂ ਜਾਂਚ ਦੀ ਮੰਗ ਕੀਤੀ ਗਈ ਹੈ ਚੰਡੀਗੜ੍ਹ ਦੇ ਇਸ ਐਡਵੋਕੇਟ ਦੇ ਵੱਲੋਂ। ਤਸਵੀਰਾਂ ਦੇਖ ਸਕਦੇ ਹੋ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ ਜਿੱਥੇ ਕਿ Prem Dhillon ਦੇ ਹੱਥ ਦੇ ਵਿੱਚ ਅਫੀਮ ਹੈ ਤੇ ਇਹ ਦੱਸਿਆ ਜਾ ਰਿਹਾ ਕਿ ਸ਼ਰੇਆਮ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਾ ਕੇ ਨਸ਼ੇ ਨੂੰ ਕਿਸ ਤਰੀਕੇ ਨਾਲ ਪ੍ਰਮੋਟ ਕੀਤਾ ਜਾ ਰਿਹਾ ਹੈ। ਜਦੋਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ ਤੇ ਉੱਥੇ ਹੀ Prem Dhillon ਦੇ ਉੱਪਰ ਜਾਂਚ ਦੀ ਮੰਗ ਕੀਤੀ ਗਈ ਕਿ ਆਖਿਰਕਾਰ ਇੰਨੀ ਭਾਰੀ ਮਾਤਰਾ ਦੇ ਵਿੱਚ ਅਫੀਮ ਕਿੱਥੋਂ ਆਈ, ਇਹ ਨਸ਼ਾ ਕਿੱਥੋਂ ਆਇਆ, ਇਸ ਦਾ ਡੀਲਰ ਕੌਣ ਸੀਗਾ, ਪੂਰੀ ਜਾਂਚ ਜਿਹੜੀ ਕੀਤੀ ਜਾਏ। ਐਡਵੋਕੇਟ ਦੇ ਵੱਲੋਂ ਇਹ ਜਿਹੜੀ ਜਾਂਚ ਕਰਨ ਦੀ ਜਿਹੜੀ ਉਹ ਰਿਕੁਐਸਟ ਜਿਹੜੀ ਪਾਈ ਗਈ ਹੈ ਐਸਐਸਪੀ ਚੰਡੀਗੜ੍ਹ ਨੂੰ, ਡੀਜੀਪੀ ਪੰਜਾਬ ਨੂੰ ਕਿ ਆਖਿਰਕਾਰ ਪੁੱਛਿਆ ਜਾਏ ਕਿ ਗਾਇਕ Prem Dhillon ਦੇ ਕੋਲੋਂ ਐਡੀ ਭਾਰੀ ਮਾਤਰਾ ਵਿੱਚ ਅਫੀਮ ਕਿੱਥੋਂ ਆਈ। ਹਾਲਾਂਕਿ ਸਾਡਾ ਚੈਨਲ ਇਸ ਖਬਰ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਜੋ ਹੱਥ ਵਿੱਚ ਚੀਜ਼ ਫੜੀ ਹੋਈ ਹੈ ਉਹ ਅਫੀਮ ਹੈ ਜਾਂ ਕੁਝ ਹੋਰ, ਲੇਕਿਨ ਚੰਡੀਗੜ੍ਹ ਦੇ ਇੱਕ ਐਡਵੋਕੇਟ ਦੇ ਵੱਲੋਂ ਇਹ ਗੱਲ ਦਾ ਦਾਅਵਾ ਕੀਤਾ ਗਿਆ ਕਿ Prem Dhillon ਗਾਇਕ, ਪੰਜਾਬੀ ਗਾਇਕ Prem Dhillon ਦੇ ਹੱਥ ਦੇ ਵਿੱਚ ਇਹ ਜੋ ਫੜੀ ਗਈ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਨਾਲ ਨਾਲ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ। ਚੰਡੀਗੜ੍ਹ ਦੇ ਕਿਸੇ ਕਾਰ ਸ਼ੋਰੂਮ ਦੀ ਇਹ ਵੀਡੀਓ ਜਿੱਥੇ ਕਿ Prem Dhillon ਦੇ ਨਾਲ ਨਾਲ ਹੋਰ ਕਈ ਲੋਕ ਬੈਠੇ ਹੋਏ ਨੇ ਤੇ Prem Dhillon ਦੇ ਹੱਥ ਦੇ ਵਿੱਚ ਪੈਕੇਟ ਦੇ ਵਿੱਚ ਅਫੀਮ ਹੈ ਜਿਹੜੀ ਕਿ ਖਾ ਰਿਹਾ ਹੈ ਤੇ ਇਹ ਕਹਿ ਰਹੇ ਨੇ ਕਿ ਸੋਸ਼ਲ ਮੀਡੀਆ ਦੇ ਉੱਪਰ ਸ਼ਰੇਆਮ ਪ੍ਰਮੋਟ ਕੀਤਾ ਜਾ ਰਿਹਾ ਨਸ਼ੇ ਨੂੰ, ਸ਼ਰੇਆਮ ਪ੍ਰਮੋਟ ਕੀਤਾ ਜਾ ਰਿਹਾ ਅਫੀਮ ਨੂੰ, ਕਿਉਂਕਿ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ, ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਚੱਲ ਰਹੀ ਹੈ ਜਿੱਥੇ ਕਿ ਨਸ਼ੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪ੍ਰਸ਼ਾਸਨ ਵੱਲੋਂ। ਲੇਕਿਨ ਉੱਥੇ ਹੀ ਪੰਜਾਬ ਦੇ ਗਾਇਕ, ਪੰਜਾਬ ਦੇ ਸੈਲੀਬ੍ਰਿਟੀਜ਼ ਕਿਸ ਤਰੀਕੇ ਦੇ ਨਾਲ ਨਸ਼ੇ ਨੂੰ ਸ਼ਰੇਆਮ ਪ੍ਰਮੋਟ ਕਰ ਰਹੇ ਨੇ। ਆਖਿਰਕਾਰ ਤੁਹਾਡੇ ਲੋਕਾਂ ਦਾ, ਆਮ ਜਨਤਾ ਦਾ ਕੀ ਸੋਚਣਾ, ਤੁਹਾਡਾ ਕੀ ਵਿਚਾਰ ਹੈ, ਤੁਸੀਂ ਵੀ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਪੰਜਾਬੀ ਗਾਇਕ Prem Dhillon ਤੇ ਮੰਡਰਾ ਰਿਹਾ ਹੈ ਖਤਰਾ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਇਸ ਸਮੇਂ ਕਸੂਤਾ ਫਸ ਗਿਆ ਹੈ ਪੰਜਾਬੀ ਸਿੰਗਰ Prem Dhillon। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਇਸ ਸਮੇਂ ਪੁਲਿਸ ਦੇ ਕੋਲੋਂ, ਪ੍ਰਸ਼ਾਸਨ ਦੇ ਕੋਲੋਂ ਜਾਂਚ ਦੀ ਮੰਗ ਕੀਤੀ ਗਈ ਹੈ ਚੰਡੀਗੜ੍ਹ ਦੇ ਇਸ ਐਡਵੋਕੇਟ ਦੇ ਵੱਲੋਂ। ਤਸਵੀਰਾਂ ਦੇਖ ਸਕਦੇ ਹੋ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ ਜਿੱਥੇ ਕਿ Prem Dhillon ਦੇ ਹੱਥ ਦੇ ਵਿੱਚ ਅਫੀਮ ਹੈ ਤੇ ਇਹ ਦੱਸਿਆ ਜਾ ਰਿਹਾ ਕਿ ਸ਼ਰੇਆਮ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਾ ਕੇ ਨਸ਼ੇ ਨੂੰ ਕਿਸ ਤਰੀਕੇ ਨਾਲ ਪ੍ਰਮੋਟ ਕੀਤਾ ਜਾ ਰਿਹਾ ਹੈ। ਜਦੋਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ ਤੇ ਉੱਥੇ ਹੀ Prem Dhillon ਦੇ ਉੱਪਰ ਜਾਂਚ ਦੀ ਮੰਗ ਕੀਤੀ ਗਈ ਕਿ ਆਖਿਰਕਾਰ ਇੰਨੀ ਭਾਰੀ ਮਾਤਰਾ ਦੇ ਵਿੱਚ ਅਫੀਮ ਕਿੱਥੋਂ ਆਈ, ਇਹ ਨਸ਼ਾ ਕਿੱਥੋਂ ਆਇਆ, ਇਸ ਦਾ ਡੀਲਰ ਕੌਣ ਸੀਗਾ, ਪੂਰੀ ਜਾਂਚ ਜਿਹੜੀ ਕੀਤੀ ਜਾਏ। ਐਡਵੋਕੇਟ ਦੇ ਵੱਲੋਂ ਇਹ ਜਿਹੜੀ ਜਾਂਚ ਕਰਨ ਦੀ ਜਿਹੜੀ ਉਹ ਰਿਕੁਐਸਟ ਜਿਹੜੀ ਪਾਈ ਗਈ ਹੈ ਐਸਐਸਪੀ ਚੰਡੀਗੜ੍ਹ ਨੂੰ, ਡੀਜੀਪੀ ਪੰਜਾਬ ਨੂੰ ਕਿ ਆਖਿਰਕਾਰ ਪੁੱਛਿਆ ਜਾਏ ਕਿ ਗਾਇਕ Prem Dhillon ਦੇ ਕੋਲੋਂ ਐਡੀ ਭਾਰੀ ਮਾਤਰਾ ਵਿੱਚ ਅਫੀਮ ਕਿੱਥੋਂ ਆਈ। ਹਾਲਾਂਕਿ ਸਾਡਾ ਚੈਨਲ ਇਸ ਖਬਰ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਜੋ ਹੱਥ ਵਿੱਚ ਚੀਜ਼ ਫੜੀ ਹੋਈ ਹੈ ਉਹ ਅਫੀਮ ਹੈ ਜਾਂ ਕੁਝ ਹੋਰ, ਲੇਕਿਨ ਚੰਡੀਗੜ੍ਹ ਦੇ ਇੱਕ ਐਡਵੋਕੇਟ ਦੇ ਵੱਲੋਂ ਇਹ ਗੱਲ ਦਾ ਦਾਅਵਾ ਕੀਤਾ ਗਿਆ ਕਿ Prem Dhillon ਗਾਇਕ, ਪੰਜਾਬੀ ਗਾਇਕ Prem Dhillon ਦੇ ਹੱਥ ਦੇ ਵਿੱਚ ਇਹ ਜੋ ਫੜੀ ਗਈ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਨਾਲ ਨਾਲ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ। ਚੰਡੀਗੜ੍ਹ ਦੇ ਕਿਸੇ ਕਾਰ ਸ਼ੋਰੂਮ ਦੀ ਇਹ ਵੀਡੀਓ ਜਿੱਥੇ ਕਿ Prem Dhillon ਦੇ ਨਾਲ ਨਾਲ ਹੋਰ ਕਈ ਲੋਕ ਬੈਠੇ ਹੋਏ ਨੇ ਤੇ Prem Dhillon ਦੇ ਹੱਥ ਦੇ ਵਿੱਚ ਪੈਕੇਟ ਦੇ ਵਿੱਚ ਅਫੀਮ ਹੈ ਜਿਹੜੀ ਕਿ ਖਾ ਰਿਹਾ ਹੈ ਤੇ ਇਹ ਕਹਿ ਰਹੇ ਨੇ ਕਿ ਸੋਸ਼ਲ ਮੀਡੀਆ ਦੇ ਉੱਪਰ ਸ਼ਰੇਆਮ ਪ੍ਰਮੋਟ ਕੀਤਾ ਜਾ ਰਿਹਾ ਹੈ ਨਸ਼ੇ ਨੂੰ, ਸ਼ਰੇਆਮ ਪ੍ਰਮੋਟ ਕੀਤਾ ਜਾ ਰਿਹਾ ਅਫੀਮ ਨੂੰ, ਕਿਉਂਕਿ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ, ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਚੱਲ ਰਹੀ ਹੈ, ਜਿੱਥੇ ਕਿ ਨਸ਼ੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪ੍ਰਸ਼ਾਸਨ ਵੱਲੋਂ। ਲੇਕਿਨ ਉੱਥੇ ਹੀ ਪੰਜਾਬ ਦੇ ਗਾਇਕ, ਪੰਜਾਬ ਦੇ ਸੈਲੀਬ੍ਰਿਟੀਜ਼ ਕਿਸ ਤਰੀਕੇ ਦੇ ਨਾਲ ਨਸ਼ੇ ਨੂੰ ਸ਼ਰੇਆਮ ਪ੍ਰਮੋਟ ਕਰ ਰਹੇ ਨੇ। ਆਖਿਰਕਾਰ ਤੁਹਾਡੇ ਲੋਕਾਂ ਦਾ, ਆਮ ਜਨਤਾ ਦਾ ਕੀ ਸੋਚਣਾ, ਤੁਹਾਡਾ ਕੀ ਵਿਚਾਰ ਹੈ? ਤੁਸੀਂ ਵੀ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।